ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ? ਮੇਰੇ ਖਿਆਲ ਵੀ ਸਾਰੇ ਠੀਕ ਹੋਵੋਗੇ। ਤੇ ਅੱਜ ਆਪਾਂ ਖੇਤ ਆਏ ਸੀਗੇ ਪਾਣੀ ਪੂਣੀ ਲਾਉਣਾ ਅੱਜ ਤੇ।
ਆ ਲਓ ਜੀ, ਆਪਾਂ ਇਧਰੋਂ ਖਾਲਾ ਸਵਾਰਤਾ ਤੇ ਇੱਧਰ ਆਪਣਾ ਖੜਾ ਬਾਜਰਾ, ਦੇਖੋ ਕਿੰਨਾ ਸੋਹਣਾ। ਆਹ ਲੰਮਾ ਖਾਲਾ ਵੀ ਸਵਾਰਤਾ ਆਪਾਂ ਤੇ ਇੱਧਰ ਅੱਜ ਰੌਣੀ ਕੱਢਣੀ।
ਲਓ ਜੀ, ਆਪਾਂ ਖਾਲਾ ਸਵਾਰਤਾ। ਆ ਦੇਖੋ ਖਾਲਾ ਜਮਾਂ ਸਵਾਰਿਆ ਪਿਆ ਤੇ ਹੁਣ ਜਾ ਕੇ ਆਪਾਂ ਅਗਲਾ ਖਾਲਾ ਵੇਖਦੇ ਹਾਂ, ਸਵਾਰਿਆ ਹੈ ਕਿ ਨਹੀਂ, ਪਾਣੀ ਵਾਲਾ ਹੈਗਾ ਕਿ ਨਹੀਂ। ਇਹ ਸਵਾਰਦੇ ਹਾਂ ਆਪਾਂ ਅੱਜ। ਆ ਸਾਰਾ ਇੱਧਰਲੇ ਪਾਸੇ ਸਾਰਾ ਪਿਆ ਖਾਲਾ ਸਵਾਰਨ ਵਾਲਾ। ਲਓ ਜੀ, ਆਪਾਂ ਵੱਟਾਂ ਵੁੱਟਾਂ ਵੀ ਬੰਨ੍ਹਤੀਆਂ। ਆਹ ਵੱਟ ਵੁੱਟ ਬੰਨ੍ਹਤੀ ਆ। ਆਹ ਇੱਕ ਵੱਟ ਰਹਿ ਗਈ ਇੱਧਰ, ਬਾਕੀ ਉਹ ਉੱਧਰ ਸਾਰੀਆਂ ਵੱਟਾਂ ਪਈਆਂ ਬੰਨ੍ਹਣ ਵਾਲੀਆਂ। ਇਹਦੀ ਅੱਜ ਆਪਾਂ ਰੌਣੀ ਰੂਣੀ ਕੱਢਾਂਗੇ। ਤੇ ਬਾਈ ਨੇ ਅੱਜ ਟਿਊਬਵੈੱਲ ਸਟਾਰਟ ਕਰ ਲਿਆ, ਉਹ ਸਾਹਮਣੇ ਬੈਠਾ ਤੇ ਬੋਰ ਸਟਾਰਟ ਕਰ ਲਿਆ। ਕਈ ਦੇਰ ਟਾਈਮ ਹੋ ਗਿਆ ਸਟਾਰਟ ਨਹੀਂ ਹੋਇਆ ਸੀ, ਸਾਲ ਹੋ ਗਿਆ ਸੀ ਪਈ ਬੰਦ ਨੂੰ, ਤੇ ਹੁਣ ਉਹਨਾਂ ਨੇ ਸਟਾਰਟ ਕਰ ਲਿਆ। ਲਓ ਜੀ, ਹਾਂਜੀ, ਛੇ ਕਿਆਰੇ ਲੱਗ ਗਏ ਆਪਣੇ। ਪਾਣੀ ਹੈ ਬਹੁਤ ਜ਼ਿਆਦਾ, ਵਲੌਗ ਬਣਾਉਣ ਦਾ ਵੀ ਟਾਈਮ ਨਹੀਂ ਲੱਗ ਰਿਹਾ। ਤੇ ਆਪਣੇ ਇੱਧਰ ਤਿੰਨ ਚਾਰ ਕਿਆਰੇ ਰਹਿ ਗਏ ਆ ਉੱਚੇ ਟਿੱਬੇ ਵਾਲੇ, ਉੱਧਰ ਥੱਲੇ ਵੀ ਪਾਣੀ ਲੱਗੀ ਜਾਂਦਾ। ਤੇ ਚਲੋ ਜੀ, ਤੁਹਾਨੂੰ ਅੱਗੇ ਵੀ ਦਿਖਾਵਾਂਗੇ। ਪਾਣੀ ਹੈ ਬਹੁਤ ਜ਼ਿਆਦਾ, ਰੇਤਲਾ ਥਾਂ, ਨੱਕੇ ਨੁੱਕੇ ਬਹੁਤ ਤੰਗ ਕਰਦੇ, ਤਾਂ ਕਰਕੇ ਵਲੌਗ ਬਣਾਉਣ ਨੂੰ ਟਾਈਮ ਨਹੀਂ ਲੱਗੀ ਜਾਂਦਾ।
ਤੇ ਹਾਂਜੀ, ਆਪਾਂ ਹੁਣ ਚੱਲੇ ਆਂ ਘਰ ਨੂੰ ਪਾਣੀ ਪੂਣੀ ਲਾ ਕੇ। ਇਹ ਦੇਖੋ ਸਾਡੇ ਪਿੰਡ ਦੀ ਰੋਡ, ਐਸਾ ਨਗਰ ਵਾਲੀ। ਐਸਾ ਨਗਰ ਨੂੰ ਜਿਹੜਾ ਜਿਹੜਾ ਭਰਾ ਇਸ ਰੋਡ ਤੇ ਗਿਆ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸੋ ਜੀ। ਤੇ ਆਪਾਂ ਘਰ ਨੂੰ ਹੋ ਗਏ ਹਾਂ। ਤੇ ਚੈੱਕ ਕਰੋ ਸਾਡੇ ਟਿੱਬਿਆਂ ਦੇ ਵਿਊਜ਼, ਕਿੰਨੀ ਸੋਹਣੀ ਘਾਹ ਖੜੀ ਉੱਤੇ। ਤੇ ਉਹ ਸਾਹਮਣੇ ਤੁਹਾਨੂੰ ਨਜ਼ਰ ਆਉਂਦਾ ਹੋਣਾ, ਇਹ ਸਾਡੇ ਸਕੂਲ ਹੈ, ਜਮਾਂ ਟਿੱਬੇ ਦੇ ਉੱਤੇ ਸਕੂਲ ਬਣਿਆ ਹੋਇਆ। ਇਹ ਤੁਸੀਂ ਦੇਖੋ ਕਿੰਨਾ ਸੋਹਣਾ ਬਣਿਆ। ਢਾਣੀਆਂ ਨੇੜੇ ਤੇੜੇ, ਹੋਰ ਕੋਈ ਪਿੰਡ ਤਾਂ ਲਾਗੇ ਹੈ ਨਹੀਂ ਗਾ। ਚਲੋ ਜੀ, ਆਪਾਂ ਚੱਲਦੇ ਹਾਂ ਹੁਣ ਘਰੇ।
ਲਓ ਜੀ, ਟਿੱਬਿਆਂ ਦੇ ਉੱਤੇ ਨਰਮਾ ਬੀਜਿਆ ਹੋਇਆ ਸਾਡੇ। ਆਹ ਵੇਖੋ, ਚੈੱਕ ਕਰੋ ਪਰਲੇ ਪਾਸੇ।
ਲੋ ਜੀ, ਆਪਾਂ ਵੜ ਗਏ ਹੁਣ ਪਿੰਡ ਦੇ ਵਿੱਚ। ਇਹ ਸਾਡਾ ਪਿੰਡ ਆ 3JKM। ਇੱਧਰ ਸਾਡਾ ਵਾਟਰ ਬਾਕਸ ਆ ਗਿਆ ਤੇ ਆਪਾਂ ਹੁਣ ਆਏ ਆ ਦਾੜ੍ਹੀ ਕਰਾਉਣ ਵਾਸਤੇ। ਆ ਭਰਾ ਸਾਡਾ, ਇਹ ਵੀ ਵਲੌਗ ਦਾ ਕੰਮ ਕਰਦਾ, vlogvideo ਬਣਾਉਂਦਾ। ਤੇ ਤੁਹਾਨੂੰ ਸਕਰੀਨਸ਼ਾਟ ਦਿਖਦਾ ਹੋਣਾ ਇੱਧਰਲੇ ਪਾਸੇ, ਤੇ ਜਾ ਕੇ ਫੋਲੋ ਕਰੋ ਭਰਾ ਨੂੰ, ਸਪੋਰਟ ਕਰੋ।
ਲਓ ਜੀ, ਆਪਾਂ ਆ ਗਏ ਹੁਣ ਘਰੇ, ਦਾੜ੍ਹੀ ਦੂੜੀ ਬਣਵਾ ਲਈ ਆ ਤੇ ਸਵੇਰੇ ਆਪਾਂ ਗੰਗਾ ਨਗਰ ਜਾਵਾਂਗੇ ਤੇ ਤੁਹਾਨੂੰ ਉਹ ਵੀ ਵਲੌਗ ਦਿਖਾਵਾਂਗੇ ਆਪਾਂ। ਤੇ ਇੱਧਰ ਫਤਿਹ ਲੱਗਿਆ ਖੜਾ ਆਪਣਾ ਟਰੈਕਟਰ ਚਲਾਉਣ। ਕਿਵੇਂ ਪੁੱਤ? ਵਧੀਆ, ਠੀਕ ਆ। ਤੇ ਟਰੈਕਟਰ ਲਿਆਂਦਾ ਸੀ ਕੱਲ੍ਹ ਆਪਾਂ ਤੇ ਇੱਥੇ ਬੈਠੇ ਆ। ਚਲੋ ਜੀ, ਇਹ ਬਲੌਗ ਵਧੀਆ ਲੱਗਿਆ ਆਪਣਾ ਤੇ ਲਾਈਕ ਕਮੈਂਟ ਜ਼ਰੂਰ ਕਰਿਓ ਜੇ ਤੇ ਭਰਾ ਦੀ ਸਪੋਰਟ ਜ਼ਰੂਰ ਕਰਿਓ ਜੇ ਇੱਕ ਲਾਈਕ ਕਰਕੇ।
ਡੈਡੀ।